ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੋਸਲ ਅਫਗਾਨਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਮਜੀਠਾ। ਤੇ ਇਹਨਾਂ ਵੀਰੋ ਪਹਿਲੇ ਵੀਡੀਓ ਬਣਾਉਣ ਲੱਗੇ ਜੀ ਆਪਾਂ। ਚਲੋ ਵਪਾਰ ਦਾ ਕੰਮ ਕਰਦੇ ਆ, ਸ਼ੁਰੂ ਕੀਤਾ ਵੀਰ ਉਹਨਾਂ ਨੇ। ਚਲੋ ਅੱਜ ਵੀ ਇਹਨਾਂ ਕੋਲ ਦੋ ਤਿੰਨ ਦੇ ਲਗਭਗ ਪਸ਼ੂ ਸੇਲ ਆ, ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰਨ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਤੋਂ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕਿਸੇ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਆ?
ਮੈਂ ਠੀਕ ਹੈ ਬਾਈ ਜੀ, ਪਹਿਲਾਂ ਤੁਹਾਡਾ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ, ਹੋਰ ਮਹਾਰਾਜ ਤੁਹਾਡਾ ਤੁਹਾਡਾ ਜੀ ਆਇਆਂ ਨੂੰ ਆ ਜੀ, ਜਿਹੜੇ ਤੁਸੀਂ ਗਰੀਬਾਂ ਦੇ ਵਿਹੜੇ ਚਰਨ ਪਾਏ ਆ।
ਨਹੀਂ ਨਹੀਂ ਗਰੀਬ, ਚਲੋ ਕੋਈ ਨਹੀਂ, ਵਪਾਰ ਦਾ ਸ਼ੁਰੂ ਕੀਤਾ ਹਜੇ ਨਹੀਂ।
ਹਾਂਜੀ ਹਾਂਜੀ, ਬਾ ਬਸ ਜੀ। ਬਾਕੀ ਵੀਰ ਜੀ ਆ ਸਾਰੇ Sandeep dairy farm channel ਨੂੰ ਜਿੰਨੇ ਵੀ ਸਰੋਤੇ ਵੇਖ ਰਹੇ ਆ ਸਾਰੇ, ਮੈਂ ਤਾਂ ਸੰਗਤ ਹੀ ਬੋਲੂੰਗਾ ਜੀ, ਕਿਉਂਕਿ ਸੰਗਤ ਹੀ ਇੱਕ ਰੱਬ ਦਾ ਰੂਪ ਹੈ।
ਹਾਂਜੀ ਹਾਂਜੀ ਬਿਲਕੁਲ ਜੀ,
ਗੁਰੂ ਸਾਹਿਬ ਵੀ ਇਹੋ ਗੱਲ ਹੀ ਕਹਿ ਗਏ ਆ, ਜਿਹਨੂੰ ਵੀ ਜੋ ਵੀ ਕਰਨ ਤੇ ਇਹਨਾਂ ਦੇ ਸਦਕੇ ਸਾਡਾ ਅਸੀਂ ਕਹਿੰਦੇ ਆਪਣੇ ਸਾਨੂੰ ਵੀ ਸਾਨੂੰ ਨਿਮਾਣਿਆਂ ਨੂੰ ਵੀ ਮਾਣ ਬਖਸ਼ਿਓ, ਇੰਨੇ ਜੋਗਾ ਕਰਿਓ।
ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਜੀ,
ਬਾਕੀ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ ਆ।
ਤੁਹਾਡਾ ਵੀ।
ਤੇ ਜਿੰਨੇ ਵੀ ਚੈਨਲ ਵੇਖ ਰਿਹਾ ਸਾਰੇ ਹੀ ਵੱਧ ਤੋਂ ਵੱਧ ਸ਼ੇਅਰ ਕਮੈਂਟ ਵਗੈਰਾ ਸਾਰੇ ਕਰੋ, ਪਰ ਵਧੀਆ ਵਧੀਆ ਕਰੋ, ਕਿਉਂਕਿ ਧੀਆਂ ਭੈਣਾਂ ਵੀ ਚੈਨਲ ਨੂੰ ਵੇਖਦੀਆਂ।
ਹਾਂਜੀ ਹਾਂਜੀ ਬਿਲਕੁਲ, ਹਾਂਜੀ
ਮੇਰੇ ਵੀਰ ਗਾਲ ਨਾ ਕੱਢੋ, ਉੱਦਾਂ ਕੋਈ ਗੱਲ ਆ ਤਾਂ ਫੋਨ ਕਰ ਲਓ, ਨੰਬਰ ਸਕਰੀਨ ਤੇ ਚੱਲਦੇ ਆ। ਜੇ ਕੋਈ ਸਾਡੇ ਕੋਲ ਗਲਤੀ ਹੋ ਜਾਂਦੀ ਆ ਤਾਂ ਉਹਦੇ ਤੋਂ ਕਰ ਲਓ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਾਕੀ ਹਾਂਜੀ, ਇਹ ਮੱਝਾਂ ਜੀ ਵੀਰ ਜੀ, ਬਾਕੀ ਕਰਦੇ ਆ ਗੱਲਬਾਤ ਇਹਨਾਂ ਦੇ ਬਾਰੇ।
ਹਾਂਜੀ ਹਾਂਜੀ, ਦੁੱਧ ਦਾ ਕੰਮ ਕਰਦੇ ਨਾਲ।
ਤੇ ਹਾਂਜੀ, ਮੇਰਾ ਵੈਸੇ ਡੇਅਰੀ ਫਾਰਮ ਦਾ ਹੀ ਕੰਮ ਸਟਾ ਨਾਲ ਆ, ਮੈਂ ਨਾਲ ਹੀ ਦੁੱਧ ਦਾ ਵੀ ਕੰਮ ਕਰਦਾ।
ਹਾਂਜੀ ਹਾਂਜੀ
ਕਿਉਂਕਿ ਵੀਰ ਜੀ ਜਿਹੜੇ ਇੱਕ ਬੇਨਤੀ ਕਰੂੰਗਾ ਕਿ ਜਿੰਨੇ ਵੀ ਵੀਰ ਬਾਹਰ ਤੁਰੇ ਜਾਂਦੇ ਆ, ਤੇ ਮੇਰੇ ਭਰਾ ਬਾਹਰ ਜਾ ਕੇ ਵੀ ਤਾਂ ਆਪਾਂ ਕੰਮ ਹੀ ਕਰੂੰਗੇ, ਹਨਾ।
ਹਾਂਜੀ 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 ਹਾਂਜੀ
ਤੇ ਮੇਰੇ ਵੀਰ ਤੁਸੀਂ ਇੱਥੇ ਇਹ ਕੰਮ ਕਰੋ। ਮੈਂ ਆਪਣੇ ਮੁੰਡੇ ਨੂੰ ਇਕੱਲਾ ਇਕੱਲਾ ਮੁੰਡਾ ਮੈਂ ਬਾਹਰ ਵੀ ਭੇਜ ਸਕਦਾ ਪਰ ਨਹੀਂ ਭਾਜੀ, ਇੱਥੇ ਹੈਗੀ ਆ ਕਿ ਜੇ ਅਸੀਂ ਬਾਹਰ ਜਾ ਕੇ ਕੰਮ ਕਰਨਾ, ਇੱਥੇ ਆਪਾਂ ਕੰਮ ਕਰੀਏ।
ਹਾਂਜੀ ਹਾਂਜੀ ਹਾਂ ਬਿਲਕੁਲ ਜੀ।
ਉੱਥੇ ਕਿਸੇ ਦੇ ਨੌਕਰ ਹੋਣ ਨਾਲੋਂ ਚੰਗਾ ਭਾਜੀ ਇੱਥੇ ਆਪਾਂ ਕਮਾਈਏ। ਮੈਂ ਅੱਜ ਦੀ ਤਰੀਕ ਦੇ ਵਿੱਚ ਭਾਜੀ, ਚਲੋ ਮੱਝਾਂ ਸਾਰੀਆਂ ਆਪਾਂ ਵਪਾਰੀਆਂ ਕੋਲ ਹੀ ਲਈਆਂ, ਤੇ ਅੱਜ ਦੀ ਤਰੀਕ ਦੇ ਵਿੱਚ ਮੈਂ ਪੰਜ ਹਜ਼ਾਰ ਰੁਪਈਆ ਮਤਲਬ ਮੰਨ ਕੇ ਚੱਲੋ ਕਿ ਇੱਕ ਦਿਨ ਦਾ ਮੇਰੇ ਦੁੱਧ ਦੀ ਮੈਂ ਵੇਚਦਾ ਵਾਂ।
ਹਾਂਜੀ ਹਾਂਜੀ, ਵੇਚਦੇ ਪਏ, ਠੀਕ ਹੈ।
ਮੈਂ ਡਿੱਗੀ ਸਟੀਲ ਦੀ ਤੋਂ ਸ਼ੁਰੂ ਕੀਤਾ ਸੀ, ਅਸੀਂ ਦੋ ਤਿੰਨ ਕਿੱਲੋ ਹੀ ਮੈਂ ਪਹਿਲਾਂ ਗੋਟ ਫਾਰਮਿੰਗ ਦਾ ਕੰਮ ਸ਼ੁਰੂ ਕਰਨ ਲੱਗਾ ਭਾਜੀ।
ਅੱਛਾ।
ਫਿਰ ਮੈਨੂੰ ਚਲੋ ਮੱਝਾਂ, ਇੱਕ ਮੱਝ ਲੈਂਦੀ ਸੀ ਮਾਣੇ ਵੀਰ ਕੋ ਮੀਣੀ, ਤੇ ਮੀਣੀ ਮੱਝ ਲੈਂਦੀ ਸੀ, ਉਹ ਨਾ ਫਿਰ ਚਸਕਾ ਇਹੋ ਜਿਹਾ ਪੈ ਗਿਆ ਕਿ ਨਹੀਂ ਯਾਰ ਇਹ ਰੋਜ਼ ਦੇ ਰੋਜ਼ ਪੈਸੇ ਆਉਂਦੇ ਆ।
ਹਾਂਜੀ ਹਾਂਜੀ
ਇੱਕ ਬੱਕਰੀਆਂ ਵੱਡੀਆਂ ਕਰਕੇ ਪਾਲ ਕੇ ਕਸਾਈ ਨੂੰ ਦੇ ਦੇਣੀਆਂ, ਇੱਕ ਚੀਜ਼ ਕੋਈ ਵੀ ਪਾਲੀ ਹੋ ਜਾਏ ਭਾਜੀ ਥੋੜ੍ਹਾ ਜਿਹਾ ਪਿਆਰ ਹੋ ਜਾਂਦਾ ਜੇ।
ਹਾਂ ਬ- ਬ- ਹੁੰਦਾ ਜੀ, ਹੁੰਦਾ ਹੁੰਦਾ।
ਤੇ ਉਦੋਂ ਨੂੰ ਫਿਰ ਹੌਲੀ ਹੌਲੀ ਚਸਕਾ ਪੈਂਦਾ ਪੈਂਦਾ, ਫਿਰ ਇੱਕ ਹੋਰ ਲਿਆਂਦੀ, ਦੋ ਲਿਆਂਦੀ, ਫਿਰ ਇੱਦਾਂ ਕਰਦਿਆਂ ਕਰਦਿਆਂ ਹੌਲੀ ਹੌਲੀ ਮਾਲਕ ਨੇ ਕਿਰਪਾ ਇਹੋ ਜਿਹੀ ਕਰਤੀ ਕਿ ਸਟੀਲ ਦੀ ਡਿੱਗੀਆਂ ਤੋਂ ਵੱਡਿਆਂ ਕੈਨਾਂ ਤੱਕ ਆ ਗਈ।
ਚਲੋ ਨੀਤ ਰਵਾਨਾ ਜੀ,
ਤੇ ਇਹ ਆ ਕਿ ਭਾਜੀ ਹੌਲੀ ਹੌਲੀ ਸਟਰਗਲ ਕਰੋ, ਪਹਿਲਾਂ ਪੂਰੀ ਉਹ ਕਰੋ ਤੇ ਇੱਥੇ ਮਿਹਨਤ ਕਰੋ।
ਬਿਲਕੁਲ ਜੀ।
ਮੈਂ ਨਾ ਕੋਈ ਜ਼ਰੂਰਤ ਨਹੀਂ ਭਾਜੀ ਪੱਠੇ ਵੱਢਣ ਦੀ ਜ਼ਿਆਦੀ।
ਹੂੰ ਹੂੰ
ਉਹ ਪਹਿਲਾਂ ਤਾਂ ਸੀ ਕਿ ਪੱਠੇ ਵੱਢ ਲਏ, ਨਹੀਂ ਭਾਜੀ ਤੂੜੀ 'ਚ ਵੰਡ ਪਾਓ, ਦੁੱਧ ਓਨਾ ਹੀ ਆ।
ਹਾਂ, ਵਹਿਮ ਆ।
ਕਿਤੇ ਆਪਣੇ ਵਹਿਮ ਆ ਕਿ ਸਿਰਫ ਕੀ ਹੁੰਦਾ ਕਿ ਪੱਠੇ ਦੇ ਵਿੱਚ ਪਾਣੀ ਹੁੰਦਾ, ਅਸੀਂ ਕਹਿ ਦਿੰਦੇ ਪੱਠੇ 'ਚ ਦੁੱਧ ਬੜਾ।
ਹਾਂਜੀ ਹਾਂਜੀ
ਨਹੀਂ ਭਾਜੀ, ਪੱਠਿਆਂ ਦੇ ਵਿੱਚ ਵੀ ਚਲੋ ਠੀਕ ਆ ਪਾਉਣੇ ਚਾਹੀਦੇ ਆ, ਕਿਉਂਕਿ ਕੁਛ ਪ੍ਰੋਟੀਨ ਵਿਟਾਮਿਨ ਕਾਫੀ ਕੁਛ ਮਿਲ ਜਾਂਦਾ। ਪਰ ਜਿੰਨਾ ਕਿ ਮੈਨੂੰ ਨੌਲੇਜ ਆ, ਕਿਉਂਕਿ ਮੈਂ ਇਹਦੀ ਨੌਲੇਜ ਤਕਰੀਬਨ ਆਪਾਂ ਹਾਸਲ ਕਰਦੇ ਹੀ ਰਹਿੰਦੇ ਆ, ਤੇ ਤਕਰੀਬਨ ਹਰਿਆਣੇ ਵਾਲੇ ਕਿਉਂ ਮੱਝਾਂ ਆਪਣੀਆਂ ਤਗੜੀਆਂ ਮੋਟੀਆਂ ਜਾਂ ਜ਼ਿਆਦਾ ਦੁੱਧ ਕਰ ਜਾਂਦੇ ਆ, ਉਹ ਇਸੇ ਕਰਕੇ ਕਰ ਜਾਂਦੇ ਆ ਭਾਜੀ, ਕਿਉਂਕਿ ਉਹ ਵੰਡ ਤੇ ਇਹ ਤੂੜੀ।
ਬਿਲਕੁਲ ਜੀ। ਹੂੰ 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 ਹਾਂਜੀ,
ਬਾਕੀ ਸਭ ਤੋਂ ਵੱਡੀ ਚੀਜ਼ ਸਾਰੇ ਪਰਿਵਾਰ ਦਾ ਸਹਿਯੋਗ ਹੋਣਾ ਚਾਹੀਦਾ।
ਤੂੜੀ।
ਜੇ ਸਾਨੂੰ ਗੋਹੇ ਤੋਂ ਬੋ ਜਾਂ ਮੁਸ਼ਕ ਜਾਂ ਘਰਦਿਆਂ ਨੂੰ ਆਉਣ ਲੱਗ ਪਈ ਤੇ ਫਿਰ ਆਪਾਂ ਕਿੱਥੋਂ ਚੋਲਾਂਗੇ?
ਬਿਲਕੁਲ। ਫਿਰ ਤਾਂ ਨਹੀਂ, ਹਾਂ ਸਹੀ ਗੱਲ ਹੈ ਜੀ।
ਆਹ ਵੇਖ ਲਓ, ਮੰਜੇ ਇੱਥੇ ਲੱਗੇ ਆ ਤੇ ਏਸੀ ਵਾਲੇ ਕਮਰਿਆਂ 'ਚ ਰਹਿ ਕੇ ਨਹੀਂ ਵੀਰ ਜੀ ਦੁੱਧ ਚੋਇਆ ਜਾਣਾ, ਮਿਹਨਤ ਕਰਨੀ ਪੈ।
ਹਾਂਜੀ। ਨਹੀਂ ਨਹੀਂ, ਮਿਹਨਤ ਕਰਨੀ ਪੈਂਦੀ ਹੈ।
ਬਿਲਕੁਲ। ਇਹਨਾਂ ਨੂੰ ਬਾਕੀ ਬੇਜ਼ਬਾਨਿਆਂ ਨੂੰ ਮਾਲਕ ਨੇ ਜ਼ਿੰਦਗੀ ਦਿੱਤੀ ਆ ਤੇ ਇਹ ਜਾ ਕੇ ਕਿਤੇ ਉੱਤੇ ਸੱਚੇ ਪਾਤਸ਼ਾਹ ਨੇ ਇਹ ਨਾ ਕਹਿਣ ਵੀ ਅਸੀਂ ਜਿੱਥੇ ਗਏ ਹਾਂ ਤੇ ਅਸੀਂ ਨਰਕ ਭੋਗ ਕੇ ਆਏ ਆ।
ਹਾਂਜੀ ਹਾਂਜੀ। ਹਾਂ, ਨਰਕ ਭੋਗ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਸਹੀ ਹੈ ਜੀ।
ਨਹੀਂ, ਚਲੋ, ਤੇ ਕਿੰਨੀਆਂ ਭਾਜੀ ਅੱਜ ਆਪਣੇ ਕੋਲ?
ਇਹਨਾਂ ਦੀ ਜਿੰਨੇ ਜੋਗੇ ਆ ਸੇਵਾ ਕਰੋ ਜੀ ਭਾਈ। ਅੱਜ ਭਾਜੀ ਮੇਰੇ ਕੋਲ ਪੰਜ ਮੱਝਾਂ ਸੇਲ ਆ, ਇਹ ਸੱਜਰਾਂ ਵੀ ਆ, ਤੋਕੜਾਂ ਗੱਭਣਾਂ ਵੀ ਆ, ਤੇ ਇੱਕ ਮੱਝ ਆ ਮੇਰੇ ਕੋਲ ਜਿਹੜੀ ਸੇਲ ਹੋ ਗਈ ਆ।
ਹਾਂਜੀ।
ਵੀਰ ਆਏ ਆ ਇੱਥੇ, ਹੁਣੇ ਤੁਹਾਡੇ ਸਾਹਮਣੇ ਰੱਸਾ ਫੜਾ ਦਾਂਗੇ।
ਠੀਕ ਆ, ਚਲੋ ਕੋਈ ਨਹੀਂ।
ਉਹ ਵੀਡੀਓ ਤੋਂ ਪਹਿਲਾਂ ਹੀ, ਕਿਉਂਕਿ ਉਹ ਭਰਾ ਹੀ ਆਪਣਾ ਬਣਿਆ ਸੀ, ਪੱਗਵਟ ਇਕੱਠੇ ਪੜ੍ਹਦੇ ਹਾਂ ਤੇ ਪੱਗਵਟ ਭਰਾ ਵੀ ਬਣਿਆ ਸੀ ਮੇਰਾ।
ਹਾਂਜੀ ਹਾਂਜੀ। ਠੀਕ ਆ।
ਤੇ ਉਹ ਮੁੰਡਾ ਕਹਿੰਦੇ ਜਿੱਦ ਕਰਕੇ ਤਿੰਨ ਟਾਈਮ ਅਸੀਂ ਚਵਾਈ ਕਰਾ ਕੇ ਭਾਜੀ ਮੇਰੇ ਕੋਲ ਤੋਕੜਿਆ, ਉਹਨੂੰ ਹੋਈ ਰਹੀ ਚਾਰ ਪੰਜ ਮਹੀਨੇ ਸੂਈ ਨੂੰ ਵੀ ਹੋਏ ਤੇ ਮਹੀਨਾ ਡੇਢ ਉਹਨੂੰ ਗੱਭਣ ਹੋਈ ਨੂੰ ਵੀ ਹੋ ਗਿਆ, ਤੇ ਚਵਾਈ ਕਰਾ ਕੇ ਬਾਰਾਂ ਕਿਲੋ ਦੀ ਤੁਹਾਨੂੰ ਕਰਾ ਬਾਰਾਂ ਕਿਲੋ ਦੀ ਕਰਤੀ, ਝੂਠ ਇੱਕ ਪੈਸੇ ਦਾ ਨਹੀਂ ਮਾਰਨਾ, ਸੱਠ ਹਜ਼ਾਰ ਰੁਪਏ ਚ ਮੱਝ ਫੜਾਤੀ ਬਾਰਾਂ ਕਿਲੋ ਦੁੱਧ ਵਾਲੀ।
ਹਾਂਜੀ ਹਾਂਜੀ। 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 ਅੱਛਾ, ਬਾਰਾਂ ਕਿਲੋ। ਲੈ ਫਿਰ ਨਹੀਂ।
ਨਹੀਂ ਆ ਤਾਂ ਮੁੰਡਾ ਲੱਗ ਗਿਆ ਤੁਸੀਂ, ਨਹੀਂ ਅਜੇ ਕਿਸੇ ਨੂੰ ਸ਼ੱਕ ਆ ਤੇ ਮੇਰਾ ਵੀਰ ਘਰ ਬੱਝੀ ਮੱਝ ਆ ਕੇ ਚੋਲੇ।
ਹਾਂਜੀ। ਨਹੀਂ ਨਹੀਂ, ਚਲੋ ਚਲੋ, ਪਤਾ ਹੋਊਗਾ ਜੀ, ਕਿਹੜੀ ਗੱਲ ਹੈ ਜੀ।
ਹਾਂਜੀ। ਤੇ ਬਾਕੀ ਭਾਜੀ ਹਰ ਇੱਕ ਪੈਸੇ ਵਾਸਤੇ ਤੁਰਿਆ ਫਿਰਦਾ, ਸਿਰਫ ਕੱਢਾਂਗੇ ਦੋ ਚਾਰ ਹਜ਼ਾਰ ਰੁਪਈਆ, ਉਹ ਵੀ ਦੱਸ ਕੇ ਗੱਡੀ ਦਾ ਕਿਰਾਇਆ ਕੱਢ ਕੇ ਦਲਾਲਾਂ ਦਾ ਸਾਰਾ ਕਰਕੇ ਸਿਰਫ ਦੋ ਚਾਰ ਹਜ਼ਾਰ ਰੁਪਈਆ।
ਬਿਲਕੁਲ ਜੀ। ਹਾਂਜੀ ਹਾਂਜੀ। ਦੋ ਚਾਰ ਹਜ਼ਾਰ ਰੁਪਏ, ਬਿਲਕੁਲ ਜੀ।
ਇਹ ਤਾਂ ਇਹ ਨਹੀਂ ਮੈਂ ਮੈਂ ਕਿਸੇ ਨੂੰ ਇਹ ਵੀ ਕਹਿੰਦਾ ਕਿ ਕਿਸੇ ਦੀ ਛਿੱਲ ਨਹੀਂ, ਜਿੰਨੇ ਚ ਪਈਆਂ ਭਾਜੀ ਦੋ ਚਾਰ ਹਜ਼ਾਰ ਰੁਪਈਆ ਹੀ ਵੱਧ ਹੋਊਗਾ, ਕੋਈ ਜ਼ਿਆਦਾ ਉਹ ਨਹੀਂ।
ਹਾਂਜੀ ਹਾਂਜੀ। ਬਿਲਕੁਲ।
ਤੇ ਹਾਂ ਜੀ, ਜਿੰਨੇ ਰੇਟ ਲਾਵਾਂਗੇ ਭਾਜੀ ਫਾਈਨਲ ਹੀ ਲਾਵਾਂਗੇ, ਸਿਰਫ ਛੋਟ ਪੰਜ ਸੌ ਰੁਪਈਆ ਕਰੂੰਗਾ।
ਛੋੜ ਹੀ ਕਰਨੀ ਆ।
ਹਾਂਜੀ, ਬਸ ਛੋਟ ਹੀ ਕਰਨੀ ਪੰਜ ਸੌ।
ਚਲੋ ਦੱਸੋ ਜੀ ਫਿਰ, ਇਹ ਸੂਆ ਜੀ?
ਇਹ ਸੂਆ ਭਾਜੀ ਪਹਿਲਾ ਸੂਆ ਜੀ, ਤੇ ਰਾਜਸਥਾਨ ਨੂੰ ਕੱਟੀ ਲਿਆਂਦੀ ਸੀ ਬੰਦੇ ਨੇ।
ਹਾਂਜੀ। ਰਾਜਸਥਾਨ, ਠੀਕ ਹੈ ਜੀ।
ਇਹ ਦੋਵੇਂ ਮੱਝਾਂ ਹੀ ਇੱਕੇ ਘਰੋਂ ਲਈਆਂ, ਤੇ ਉਹ ਬੰਦੇ ਦਾ ਸਾਰਾ ਪਰਿਵਾਰ ਬਾਹਰ ਚਲ ਗਿਆ ਤਾਂ ਬਾਪੂ ਮਾਂ ਨੂੰ ਵੀ ਬਾਹਰੇ ਬੁਲਾ ਰਹੇ, ਤੇ ਮਤਲਬ ਮੈਂ ਉਹਨਾਂ ਨਾਲ ਗੱਲ ਵੀ ਕਰਾ ਸਕਦਾ ਫੋਨ ਤੇ।
ਹਾਂਜੀ। ਠੀਕ ਆ।
ਤੇ ਇਹ ਮੱਝ ਦਾ ਜਿਹੜਾ ਵਾ ਮਹੀਨਾ ਕੁ ਹੋ ਗਿਆ ਇਹਨੂੰ ਸੂਈ ਨੂੰ, ਐਵੇਂ ਕਹਿ ਦੀ ਪਿਆ ਜੀ ਮਹੀਨਾ ਕੁ ਹੋ ਗਿਆ ਸੂਈ ਨੂੰ, ਤੇ ਚੌਥਾ ਦਿਨ ਅੱਜ ਮੇਰੇ ਘਰ ਜੇ, ਦਿਨ ਰਾਤ ਮੈਂ ਇਹਨੂੰ ਚੋ ਕੇ ਵੇਖਿਆ ਭਾਜੀ ਠੰਡਾ ਕਰਕੇ।
ਅੱਛਾ, ਠੀਕ ਆ। ਹਾਂ। ਹਾਂਜੀ। ਹਾਂਜੀ।
ਇਹਦਾ ਜਿਹੜਾ ਦੁੱਧ ਆ ਅੱਠ ਟਾਈਮ ਇੱਕ ਲੀਟਰ ਦਾ, ਅੱਠ ਲੀਟਰ ਮਤਲਬ ਇੱਕ ਟਾਈਮ ਦਾ, ਤੇ ਸੱਤ ਲੀਟਰ ਇੱਕ ਟਾਈਮ ਦਾ, ਮਤਲਬ ਕਿ ਪੰਦਰਾਂ ਕਿਲੋ ਦੁੱਧ ਠੰਡਾ, ਪਰ ਮੈਂ ਚੌਦਾਂ ਹੀ ਕਹੂੰਗਾ ਵੀ ਆਵੇ ਜਿਹੜਾ ਮਰਜ਼ੀ ਚਵਾਈ ਕਰਕੇ ਆਵੇ ਤੇ ਬਸ ਮਤਲਬ ਕਿ ਆਪਣਾ ਇਹ ਬੱਚਾ ਮਗਰ ਕਟਾ ਜੇ ਭਾਜੀ, ਲੈ ਜੀ ਕਟਾ ਵਿਖਾ ਦਿਓ ਵੀਰ ਜੀ, ਖੋਲੋ ਨਾਲੇ।
ਹਾਂਜੀ। ਪੰਦਰਾਂ ਕਿਲੋ ਤੋਂ, ਹਾਂ ਠੀਕ ਆ, ਚੌਦਾਂ ਕਿਲੋ। ਠੀਕ ਆ। ਤੇ ਬੱਚਾ ਕੱਟੀਆ ਕਟਾ ਗਿਆ ਜੀ? ਖੋਲੀਏ, ਖੋਲੋ। ਹਾਂ, ਅੱਜ ਪਹਿਲਾਂ ਖੋਲੋ ਪਹਿਲਾਂ।
ਹਾਂਜੀ, ਖੋਲ ਲੈ ਕਟਾ ਤੈਨੂੰ ਖੋਲ।
ਲਓ ਜੀ, ਚੁਆ ਜੋ ਹੈ ਬਿਲਕੁਲ ਵਧੀਆ। ਲਓ ਜੀ, ਤੇ ਵੇਖ ਲਓ।
ਚਵਾਜੂ ਭਾਜੀ ਇੱਕ ਨੰਬਰ ਦਾ, ਥਣ ਵੇਖ ਲਓ ਤੁਸੀਂ, ਇੱਕ ਇੱਕ ਫੁੱਟ ਦੇ ਥਣ ਲੱਗੇ ਆ ਸਾਰੇ ਪਾਸੇ, ਵੇਖ ਲਓ ਅੱਗੋਂ ਪਿੱਛੋਂ ਵੇਖ ਲਓ।
ਹਾਂ, ਥਾਂ ਨਹੀਂ ਦੱਸੀ ਜਾਂਦਾ ਜੀ। ਹਾਂ,
ਬਾਕੀ ਇਹ ਨਹੀਂ ਕਿ ਅਸੀਂ ਡੱਕੀ ਆ ਜਾਂ ਉਹ ਆ ਜਾਂ ਜੇ ਆ, ਤੇ ਜਾਂ ਤੁਸੀਂ ਵੇਖ ਲਓ।
ਨਾਲੇ ਬਿਲਕੁਲ। ਹਾਂਜੀ, ਲਓ ਜੀ, ਚੈੱਕ ਕਰੋ ਜੀ। ਆ ਦੇਖੋ।
ਕੱਟੀ ਆ ਜੀ ਅਜੇ, ਪਰ ਇਹਦੀ ਸੇਵਾ ਜਿਹਨੇ ਕੀਤੀ ਨਾ ਉਹਨਾਂ ਸੇਵਾ ਬਹੁਤ ਘੱਟ ਕੀਤੀ।
ਹਾਂ, ਨਹੀਂ, ਬਹੁਤ ਬਹੁਤ ਸੋਹਣੀ ਝੋਟੀ ਹੈ ਜੀ। ਆਹ ਦੇਖੋ, ਆ ਜਾਓ, ਆਓ ਆਓ ਵੀਰ ਜੀ, ਆਓ, ਲਿਆਓ, ਲੈ ਲੈ ਚਲੋ।
ਨਹੀਂ ਠੀਕ ਹੈ, ਲੇਵਾ ਦੱਸੀ ਜਾਂਦਾ ਜੀ, ਹੋਊਗਾ ਦੁੱਧ ਜੀ।
ਹਾਂਜੀ, ਦੁੱਧ ਹੈਗਾ ਭਾਜੀ, ਤੁਸੀਂ ਆ ਕੇ ਆਪਣਾ ਮਤਲਬ ਕਿ ਸ਼ੱਕ ਕੱਢ ਸਕਦੇ।
ਹਾਂ ਬਿਲਕੁਲ, ਨਹੀਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ,
ਮੈਨੂੰ ਵੀ ਐਵੇਂ ਲੱਗਿਆ ਸੀਗਾ ਤੇ ਮੈਂ ਵੀ ਐਵੇਂ ਲੈਣੀ ਆਂਦੀ, ਮੈਂ ਵੀ ਦੋ ਡੰਗ ਮਤਲਬ ਕਿ ਚਵਾਈ ਕਰਕੇ ਤੇ ਫਿਰ ਲੈ ਕੇ ਆਏ ਆਪਾਂ।
ਚੋ ਕੇ ਲੈ ਕੇ ਆਂਦੀ। ਬੋਲੋ ਜੀ ਫਿਰ।
ਤੇ ਭਾਜੀ ਮੰਗਣ ਨੂੰ ਇੰਨੇ ਦੁੱਧ ਵਾਲੀਆਂ ਪਹਿਲੀਆਂ ਕੱਟੀਆਂ ਦਾ ਤੁਸੀਂ ਆਪ ਵੇਖਿਆ ਕਿ ਲੋਕੀ ਕਿੰਨਾ ਕਿੰਨਾ ਰੇਟ ਪਾਉਂਦੇ ਹਨਾ।
ਹਾਂਜੀ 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 ਹਾਂਜੀ
ਮੈਂ ਰੇਟ ਟੋਟਲੀ ਇੱਕ ਸੱਤ ਪਾਉਂਗਾ ਭਾਜੀ, ਇੱਕ ਲੱਖ ਸੱਤ ਹਜ਼ਾਰ ਟੋਟਲੀ।
ਹਾਂਜੀ। ਅੱਛਾ, ਇੱਕ ਲੱਖ ਸੱਤ ਹਜ਼ਾਰ ਰੁਪਈਆ। ਠੀਕ ਹੈ ਜੀ,
ਹਾਂਜੀ, ਤੁਸੀਂ ਦੱਸ ਦਿਓ ਜੇ ਕੋਈ ਮਾਨ ਕਰਾਉਣਾ ਤੇ।
ਬਸ ਠੀਕ ਹੈ, ਤੁਸੀਂ ਮਾਣ ਮੈਂ ਕੀ ਕਰਨਾ, ਠੀਕ ਹੈ, ਰੇਟ ਤੁਸੀਂ ਜਾਇਜ਼ ਹੀ ਕੀਤਾ ਤੇ ਚਲੋ ਬਾਕੀ ਮੌਕੇ ਤੇ ਕਰਦੇ ਜਿਹੜਾ ਕੁਝ ਕਰਨਾ।
ਕੋਈ ਨਹੀਂ, ਮੌਕੇ ਤੇ ਜਿਹੜਾ ਹੋਊਗਾ ਚਲੋ ਵੀਰ ਦਾ ਕੋਈ ਮਾਨ, ਪਰ ਹੋਊਗਾ ਥੋੜਾ ਬਹੁਤ ਹੀ, ਇਹ ਤੋਂ ਇੰਨਾ ਜ਼ਿਆਦਾ ਨਹੀਂ।
ਨਹੀਂ ਨਹੀਂ, ਬਹੁਤ ਸੋਹਣੀ ਝੋਟੀ ਆ। ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਹਾਂਜੀ,
ਆਹ ਦੇਖੋ ਜੀ, ਬਗ ਨਹੀਂ ਰੇਟ ਸਹੀ ਹੈ ਜੀ ਤੁਹਾਡਾ, ਕੋਈ ਗੱਲ। ਆ ਜਾਓ ਇੱਧਰ ਆ ਜਾਓ।
ਇਹ ਮੱਝ ਦਾ ਭਾਜੀ ਉਹ ਬੁੱਢੇ ਨੇ ਛਾਤੀ ਤੇ ਹੱਥ ਠੋਕ ਕੇ ਇਹ ਗੱਲ ਕਹੀ ਸੀ, ਮੇਰੇ ਕੋਲ ਆ ਕੇ ਸੂਈ ਆ, ਮੈਂ ਪਰਸੋਂ ਦੀ ਮੱਝ ਆ ਕੇ ਸੂਈ ਆ, ਮੈਂ ਖਾਲੀ ਕੀਤੀ ਆ ਦੋ ਟਾਈਮ ਤੇ, ਮਤਲਬ ਕਿ ਬਾਰਾਂ ਬਾਰਾਂ ਕਿਲੋ ਇਹਦੇ ਕੋਲ ਬੋਲਾ ਹੀ ਆ।
ਹਾਂਜੀ, ਅੱਛਾ
ਤੇ ਉਹ ਕਹਿੰਦਾ ਸੀ ਕਿ ਅਠਾਰਾਂ ਕਿਲੋ ਦੁੱਧ ਦੀ ਇਸ ਮੱਝ ਦੀ ਮਤਲਬ ਕਿ ਗਰੰਟੀ ਆ, ਮਤਲਬ ਕਿ ਅਠਾਰਾਂ ਕਿਲੋ ਦੀ ਉਹਨੇ ਕਿਹਾ, ਪਰ ਆਪਣਾ ਕੋਈ ਸੋਚ ਕੇ ਲਵੇ।
ਠੀਕ ਆ। ਅਠਾਰਾਂ।
ਅਜੇ ਮੈਂ ਇਸ ਮੱਝ ਦੀ ਕੋਈ ਗਰੰਟੀ ਨਹੀਂ ਲੈਂਦਾ ਅਠਾਰਾਂ ਕਿਲੋ ਦੀ, ਅਜੇ ਚੋਊਗਾ ਜਿਹੜਾ ਵੀਰ ਭਰਾ।
ਹਾਂਜੀ,
ਪਰ ਹਾਂ ਇੰਨਾ ਹੈਗਾ ਕਿ ਜੇ ਇੰਨਾ ਉਹ ਕਹਿ ਰਿਹਾ, ਐਡੀ ਵੱਡੀ ਮੱਝ ਭਾਜੀ ਛੇ ਫੁੱਟ ਮੇਰੀ ਹਾਈਟ ਆ, ਤੇ ਜੇ ਐਡੀ ਵੱਡੀ ਮੱਝ ਨੇ ਦੁੱਧ ਨਹੀਂ ਦੇਣਾ ਤੇ ਫਿਰ ਦੇਣਾ ਕਿੰਨੇ ਆ?
ਹੂੰ ਹੈਗੀ ਭਾਜੀ ਵੱਡੀ ਨਾ ਕਿੰਨੇ ਦੇਣਾ? ਬਿਲਕੁਲ ਜੀ।
ਅਜੇ ਦੁੱਧ ਤੇ ਇਹਨੇ ਚੜਨਾ ਵਾ।
ਖੋਲੋ, ਇਹ ਵੀ ਖੋਲੋ ਜੀ।
ਖੋਲ ਲਈ
ਲੋ ਜੀ, ਤੇ ਵੇਖੋ ਕਰਾ, ਇਹ ਵੀ ਪੂਰੀ ਫੁੱਲ ਹਾਈਟ ਤੇ ਨਾਲ ਦੁੱਧ ਵਾਲੇ ਮੈਂ। ਬਾਕੀ ਫੌਜੀ ਸਾਹਿਬ ਤੁਹਾਡਾ ਰੇਟ ਬਿਲਕੁਲ ਜਾਇਜ਼ ਆ।
ਰੇਟ ਭਾਜੀ ਮੈਂ ਤੁਹਾਨੂੰ ਦੱਸਿਆ ਕਿ ਸਿਰਫ ਦੋ ਚਾਰ ਹਜ਼ਾਰ ਰੁਪਈਆ ਹੀ ਹੋਊਗਾ ਜੇ ਮੈਂ ਜਨੇ ਦੀਆਂ ਖਰੀਦੀਆਂ ਨਾ।
ਹਾਂ, ਇਹ ਮੇਰੀ ਗੱਲ ਸੁਣੋ, ਇੱਕ ਨਾ ਹੁਣ ਫੌਜੀ ਬਹੁਤ ਆ ਗਏ ਆਪਣੇ ਵੀਡੀਓ ਦੇ, ਹੁਣ ਤੁਸੀਂ ਗੋਸਲਾਂ ਦੇ ਫੌਜੀ ਆ ਗਏ ਕਿ ਨਹੀਂ ਜੀ?
ਹੂੰ ਭਾਜੀ ਹੁਣ ਚਲੋ ਹਰ ਇੱਕ ਨੇ ਆਪਣਾ ਆਪਣਾ ਧੰਦਾ ਕਰਨਾ, ਪਰ ਸਾਡੇ ਫੌਜੀਆਂ 'ਚ ਇਹ ਹੋਊਗਾ ਸੱਚਾਈ, ਸੱਚਾ ਸੁੱਚਾ ਸੌਦਾ ਹੋਊਗਾ, ਇਹਦੇ 'ਚ ਇੰਨਾ ਕੁਛ ਨਹੀਂ ਆ।
ਹਾਂ ਬਿਲਕੁਲ ਜੀ, ਸੱਚਾਈ ਬਿਲਕੁਲ। ਲੋ ਜੀ ਦੇਖੋ ਹਾਂ ਠੀਕ ਆ।
ਬਾਕੀ ਇਹ ਲੇਵਾ ਹੀ ਵੇਖ ਲਓ ਤੁਸੀਂ, ਪੰਡ ਪਾਈ ਫਿਰਦੀ ਆ ਭਾਜੀ।
ਨਹੀਂ ਦੱਸ, ਦੇਖੀ ਦੇਖੀ ਜਾਂਦਾ ਜੀ, ਦੇਖੀ ਜਾਂਦਾ।
ਬਾਕੀ ਇਹਦੇ ਮਗਰ ਨਾ ਵੀਰ ਜੀ, ਇਹ ਮੱਝ ਨੂੰ ਨਵਾਬ ਦਾ ਟੀਕਾ ਉਹਨਾਂ ਲਵਾਇਆ ਸੀ, ਇੱਕ ਰੰਗ ਸ਼ਾਹ ਕਾਲੀ ਕੱਟੀ ਆ, ਮੰਨ ਲਾ ਕਿ ਇੱਕ ਵਾਲ ਵੀ ਚਿੱਟਾ ਹੋਊਗਾ ਨਾ ਤੇ ਮੱਝ ਮੈਂ ਇਦਾਂ ਹੀ ਫੜਾ ਦੂੰਗਾ।
ਹਾਂਜੀ, ਅੱਛਾ ਜੀ, ਠੀਕ ਆ। ਹਾਂਜੀ ਹਾਂਜੀ, ਧਿਆਨ ਨਾਲ, ਕੋਈ ਨਹੀਂ ਕੋਈ ਨਹੀਂ ਕੋਈ ਨੀ, ਕਰ ਲੈਣਾ, ਕਰ ਕਰ ਬੰਨ ਲਓ, ਬੰਨ ਲਓ, ਪਹਿਲਾਂ ਕਰ ਲਓ ਫਿਰ।
ਜੇ ਮਤਲਬ ਇਹਦਾ ਰੰਗ, ਇਹਦੀ ਜ਼ਬਾਨ ਤੱਕ ਵੀ ਕੱਟੀ ਦੀ ਕਾਲੀ ਆ।
ਹਾਂ, ਅੱਛਾ ਜੀ, ਕੱਟੀ ਆ ਗਈ ਹੈ।
ਜੇ ਕੋਈ ਕੱਟੀ ਪਾ ਲੈਂਦਾ ਤਾਂ ਭਾਜੀ ਲੱਖ ਦੀ ਤਾਂ ਕੱਟੀ ਆ, ਕੀ ਮਾੜਾ ਹੈ।
ਹੂੰ ਬਿਲਕੁਲ ਜੀ ਬਿਲਕੁਲ।
ਜੇ ਇਹੀ ਸੂਆ ਪੂਰਾ ਡੇਢ ਚਵਾਦਾ ਛੱਡ ਕੇ ਦੁੱਧ ਅਠਾਰਾਂ ਕਿਲੋ ਕਹਿੰਦੇ ਆ, ਚਲੋ ਅਠਾਰਾਂ ਨਹੀਂ ਤੇ ਚੌਦਾਂ ਪੰਦਰਾਂ ਕਿਲੋ ਤੇ ਆਰਾਮ ਨਾਲ ਮਤਲਬ ਕਿ ਹੋਊਗਾ ਹੋਊਗਾ।
ਹਾਂਜੀ ਹਾਂ
ਪਹਿਲੀ ਗੱਲ ਤਾਂ ਕਰ ਜੂਗੀ ਮੱਝ, ਕਿਉਂਕਿ ਮੈਂ ਵੀ ਹੁਣ ਮੱਝਾਂ 'ਚ ਰੱਖਣਾ, ਪਤਲੀ ਚਮੜੀ ਦੀ ਮੱਝ ਆ, ਹਾਈਟ ਆ, ਸਾਰਾ ਕੁਝ ਇਹਦਾ ਹੈਗਾ ਮੱਝ ਦਾ।
ਹਾਂਜੀ, ਫਿਰ ਤੀਜਾ ਸੂਆ।
ਤੇ ਤੀਜਾ ਸੂਆ ਜੀ। ਹਾਂਜੀ, ਇਹਦਾ ਭਾਜੀ ਜ਼ਿਆਦਾ ਕੁਛ ਨਹੀਂ, ਇਹਦਾ ਇੱਕ ਵੀ ਬਸ।
ਬੋਲੋ। ਇੱਕ ਵੀ। ਠੀਕ ਆ।
ਤੇ ਨਵਾਬ ਦੀ ਮਗਰ ਕੱਟੀ ਆ। ਨਵਾਬ ਤੁਹਾਨੂੰ ਪਤਾ ਹੀ ਆ ਵੀ ਮੁਰਾ ਨਸਲ ਦੇ ਵਿੱਚ ਟੌਪ ਨਸਲ ਦੇ ਉੱਤੇ ਸਰਸਵਤੀ ਆ, ਤੇ ਬਾਕੀ ਉਹਦਾ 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 ਹੀ ਮੁੰਡਾ ਜਿਹੜਾ ਨਵਾਬ ਆ, ਉਹਦਾ ਟੀਕਾ ਇਹਨੂੰ ਲੱਗਾ ਸੀ, ਉਹਦੀ ਆ ਕੱਟੀ।
ਹਾਂ ਕੱਟੀ। ਠੀਕ ਹੈ ਜੀ, ਚਲੋ ਠੀਕ ਹੈ ਜੀ, ਠੀਕ।
ਹਾਂਜੀ, ਤੇ ਪੰਜ ਸੌ ਰੁਪਈਆ ਛੋਟ ਕਰ।
ਚਲੋ ਪੰਜ ਸੌ ਛੋਟ ਕਰ ਦੇ ਦੋਵਾਂ। ਲਓ ਜੀ, ਰੇਟ ਚੈੱਕ ਕਰ ਲਓ ਜੀ, ਬਾਕੀ ਮੌਕੇ ਤੁਹਾਡਾ ਹੋਰ ਮਾਨਤਾਨ ਕਰ ਦੇਣਗੇ। ਚਲੋ ਆਹ ਤੋਕੜ ਗੱਭਣ ਜੀ ਇਹ?
ਹਾਂਜੀ, ਇਹ ਤੋਕੜ ਗੱਭਣ ਜੀ।
ਇਹ ਵੇਚਤੀ ਬਾਈ ਉਹਨਾਂ ਨੂੰ।
ਇਹ ਬਾਈ ਨੂੰ ਦੇ ਦਿੱਤੀ ਇਹ ਮੁੰਡਾ ਭਰਾ ਹੀ ਆ ਆਪਣਾ ਇਹ ਨਾਲ ਹੀ ਪੜਦਾ।
ਕਿੰਨੇ ਲਈ ਹੈ ਜੀ? ਆ ਜਾਓ ਅੱਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਕਰ ਲਈ ਚੁਆਈ ਚੋਈ ਜੀ?
ਹਾਂਜੀ ਭਾਜੀ, ਬਹੁਤ ਵਧੀਆ।
ਚਲੋ, ਕਿੰਨੇ ਲਈ ਹੈ ਜੀ?
ਇਹ ਵੀ ਜੀ ਸੱਠ ਹਜ਼ਾਰ ਦੀ ਲਈ ਜੀ ਮੈਂ।
ਸੱਠ ਹਜ਼ਾਰ ਦੇ।
ਹਾਂਜੀ, ਇਹ ਆਪਣਾ ਵੱਡਾ ਭਰਾ ਵਾ, ਇਹਦੇ ਕੋਲ ਲਈ ਆਪਾਂ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਕੋਈ
ਹਾਂਜੀ, ਪਿਆਰ ਆਪਣਾ ਪੂਰਾ ਮਾਣ।
ਬਾਕੀ ਭਰਾਵਾਂ ਬਾਕੀ ਭਰਾਵਾਂ
ਤੇ ਰੇਟ ਵੀ ਫਿਰ ਵੇਖ ਲਓ ਜਾਇਜ਼ ਹੀ ਤਾਂ।
ਹਾਂਜੀ ਹਾਂਜੀ,
ਗਿਰੀ ਚਲੋ ਠੀਕ ਹੈ ਭਾਜੀ, ਕਿ ਕੋਈ ਵੀ ਚੀਜ਼ ਫਿੱਕ ਨਾ ਪਾਵੇ।
ਹਾਂਜੀ
ਮੈਂ ਇਹਨੂੰ ਦੋ ਡੰਗ ਇੱਥੇ ਸੱਦਿਆ, ਮੈਂ ਕਿਹਾ ਵੀ ਆ ਕੇ ਚਵਾਈ ਕਰ, ਦੋ ਦਿਨ ਕਰ, ਤਿੰਨ ਦਿਨ ਕਰ, ਆਪਣੀ ਚਵਾਈ ਕਰ, ਜੇ ਚਵਾਈ ਕਰਕੇ ਤੈਨੂੰ ਲੱਗਦੀ ਆ ਤੇ ਠੀਕ ਹੈ, ਕਹਿੰਦਾ ਵੀ ਨਹੀਂ।
ਹਾਂਜੀ ਹਾਂਜੀ,
ਤੇ ਦੋ ਮਹੀਨੇ ਗਾਂ ਇਹਨੂੰ ਗੱਭਣ ਹੋਈ ਨੂੰ ਵੀ ਹੋ ਗਿਆ ਤੇ ਸੱਠ ਹਜ਼ਾਰ ਰੁਪਏ ਦੀ ਲੈਂਦੀ।
ਠੀਕ ਆ। ਹੂੰ ਹੂੰ
ਇਹ ਵੀ ਮੈਂ ਮਾਣੇ ਕੋਈ ਲੈਂਦੀ ਹਾਂ, ਐਵੇਂ ਮੈਂ ਝੂਠ ਮਾਰਦਾ ਕਿ ਮੈਂ ਕਿਤੋਂ ਪਿੰਡਾਂ ਚੋਂ ਫਿਰ ਤੁਰ ਕੇ ਲਈ ਆ।
ਅੱਛਾ, ਮਾਣੇ ਤੇ ਲਈ ਆ। ਨਹੀਂ ਨਹੀਂ, ਠੀਕ, ਨਹੀਂ ਨਹੀਂ, ਬਿਲਕੁਲ ਜੀ। ਨਾ ਨਾ ਨਾ, ਚਲੋ ਚਲੋ, ਫੜਾ ਦਿਓ ਫਿਰ ਰੱਸਾ ਇਹਨਾਂ ਨੂੰ ਬਾਈ ਨੂੰ ਕਰੋ।
ਹਾਂਜੀ, ਫੜਾ ਦੇ ਰਸਾ ਚ ਖੋਲ ਦੇ। ਹੈਂ,
ਕੋਈ ਨਹੀਂ ਫੜਿਆ, ਕੋਈ ਗੱਲ ਨਹੀਂ,
ਬਸ ਓਕੇ ਆ,
ਚੱਲ ਏਦਾਂ ਹੀ ਲੈ ਓਕੇ ਆ,
ਕੋਈ ਓਕੇ ਓਕੇ ਓਕੇ।
ਚਲੋ ਠੀਕ ਆ, ਆ ਜਾਓ ਇੱਧਰ।
ਲੈ ਜੀ।
ਇਹ ਜੀ।
ਇਹ ਭਾਜੀ ਪਹਿਲਾ ਸੂਆ ਝੋਟੀ ਆ।
ਹਾਂਜੀ
ਇਹ ਤੁਸੀਂ ਵੇਖ ਲਓ ਵੀ ਪੂਰਾ ਰਿੰਗ ਟਾਈਪ ਇਹਦਾ ਉਹ ਸਿੰਗ ਆ, ਸਾਰਾ ਕੁਝ ਪਹਿਲਾਂ ਆ।
ਹਾਂਜੀ ਹਾਂਜੀ,
ਤੇ ਮੈਂ ਵੀ ਹੁਣ ਜਦੋਂ ਇਹ ਕੰਮ ਕਰਨਾ ਤਾਂ ਹੁਣ ਤੁਹਾਨੂੰ ਪਤਾ ਵੀ ਆਪ ਰਵੇ ਮੌਕੇ ਤੇ ਬੰਦਾ ਤੇ ਸਾਂਭ ਸੰਭਾਲ ਹੁੰਦੀ ਹੈ ਤੇ ਬਾਹਰ ਫਿਰਨਾ ਪੈਣਾ, ਇਸ ਕਰਕੇ ਮੈਂ ਵੀ ਥੋੜੇ ਜਿਹੇ ਆਪਣੇ ਮੱਝਾਂ ਘੱਟ ਕਰਨ ਲੱਗਿਆ ਕਿ ਆਉਂਦੀਆਂ ਰਹਿਣਗੀਆਂ ਜਾਂਦੀਆਂ ਰਹਿਣਗੀਆਂ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਮੱਝ ਨੂੰ ਮਤਲਬ ਕਿ ਢਾਈ ਤਿੰਨ ਮਹੀਨੇ ਹੋ ਗਏ ਸੂਈ ਨੂੰ, ਤੇ ਕੱਟੀ ਇਹਦੀ ਹੈਗੀ ਸੀ ਤੇ ਮੈਂ ਦਿੱਤੀ, ਮੰਨ ਲਾ ਕਿ ਇੱਥੇ ਸਾਡੇ ਪਿੰਡ ਦੇ ਹੀ ਆ, ਤੇ ਮੈਂ ਚੱਲ ਭਲੇ ਵਾਸਤੇ ਗਰੀਬਾਂ ਨੂੰ ਇਹਨੂੰ ਹੀ ਫੜਾਤੀ ਸੀ ਕੱਟੀ।
ਅੱਛਾ ਜੀ। ਹੂੰ ਹਾਂਜੀ ਹਾਂਜੀ।
ਤੇ ਕੱਟੀ ਇਹਦੇ ਮਗਰ ਨਹੀਂ ਆ, ਇਹ ਵੀ ਮਤਲਬ ਕਿ ਇੱਕ ਮਹੀਨਾ ਨਾਲ ਇਹਨੂੰ ਹੋ ਵੀ ਗਿਆ, ਅੱਗੇ ਹੋਈ ਨੂੰ।
ਅੱਛਾ ਜੀ, ਠੀਕ ਆ।
ਤੇ ਇਹ ਪੂਰੇ ਮੈਂ ਲੱਖ ਚ ਦੇ ਦੂੰਗਾ ਜੀ, ਪੂਰੇ ਦੇ ਦੂੰ।
ਅੱਛਾ, ਲੱਖ ਦੇ।
ਹਾਂ, ਦੁੱਧ ਇਹਦਾ ਦੁੱਧ ਇਹਦਾ ਮੈਂ ਮੰਨ ਲਾ ਕਿ ਸੋਲਾਂ ਕਿਲੋ ਦਾ ਦੁੱਧ ਆ ਤਾਂ ਕੋਈ ਆ ਕੇ ਚਵਾਈ ਕਰੇ, ਸੋਲਾਂ ਕਿਲੋ ਦੁੱਧ ਹੈ, ਚੌਦਾਂ ਦੀ ਗਾਰੰਟੀ ਦਿੰਦਾ, ਚੌਦਾਂ ਦੀ ਗਾਰੰਟੀ ਦਿੰਦਾ।
ਹੂੰ ਹੂੰ ਸੋਲਾਂ ਕਿਲੋ ਤਾਂ ਹੈਗਾ। ਚਲੋ ਠੀਕ ਆ, ਖੋਲੋ ਮੜਾ ਜਾਵੇ।
ਜਿਹੜਾ ਮਰਜ਼ੀ ਆਵੇ ਚੋਵੇ ਤੇ ਜਿੱਦਾਂ ਮਰਜ਼ੀ ਚੋ ਕੇ ਵੀਰ ਜੀ, ਤਿੰਨ ਡੰਗ ਚਾਰ ਡੰਗ ਜਿੱਦਾਂ ਮਰਜ਼ੀ ਕੋਈ ਚੋਵੇ।
ਬਸ ਠੀਕ। ਟੀਕੇ ਟੂਕੇ ਲਾਉਣ ਦੀ ਲੋੜ ਹੈ ਕਿ ਨਹੀਂ?
ਨਾ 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 ਵੀਰ ਜੀ, ਇੰਨੀ ਸੀਲ ਨੂੰ ਪਹਾੜਾ ਪਾਓ, ਥਾਪੀ ਮਾਰੋ ਬਹੁਤ।
ਲੋੜ ਨਹੀਂ, ਠੀਕ ਆ।
ਕੋਈ ਇਹਨੂੰ ਜੇ ਜੇ ਕਿਸੇ ਦੇ ਮੰਨ ਲਾ ਕਿ ਇੱਥੇ ਆਵੇ ਚਾਰ ਡੰਗ, ਜੇ ਉਦੋਂ ਟੀਕਾ ਲੱਗ ਗਿਆ ਜਾਂ ਇਹਨੂੰ ਟੀਕਾ ਲਾਉਣਾ ਪੈ ਗਿਆ ਤੇ ਝੋਟੀ ਏਦਾਂ ਖੋਲ ਕੇ ਲੈ ਜਾ, ਇੰਨੀ ਗਰੰਟੀ।
ਚਲੋ ਲਓ ਜੀ, ਇਹ ਵੀ ਵੇਖੋ ਕਰਾਂ ਦੀ।
ਜੇ ਭਾਜੀ ਲੱਖ ਰੁਪਈਆ ਵੀ ਲੈਣਾ ਤਾਂ ਅਗਲੇ ਨੇ ਟੀਕਾ ਲਾਉਣਾ ਤਾਂ ਫਿਰ
ਹਾਂ ਨਹੀਂ, ਬਿਲ ਬਿਲਕੁਲ ਭਾਜੀ, ਬਿਲਕੁਲ। ਆਉਣ ਦਿਓ ਜੀ, ਆਉਣ ਦਿਓ, ਆ ਜਾਓ ਆ ਜਾਓ।
ਇਹ ਆਰਡਰ ਹੀ ਵੇਖ ਲਓ ਭਾਜੀ ਇਹਨਾਂ ਦੀ।
ਨਹੀਂ ਨਹੀਂ, ਦੇਖੀ ਜਾਂਦੀ ਜੀ।
ਜੇ ਇਹਨਾਂ ਨਹੀਂ ਕਰਨਾ ਚੌਦਾਂ ਚੌਦਾਂ ਕਿਲੋ ਤੇ ਫਿਰ ਕਿਹੜਾ ਅਸੀਂ ਹਰਿਆਣੇ ਦੀ ਕਹਿ ਕੇ ਵੇਚ ਦਈਏ, ਜਿੱਦਾਂ ਮਰਜ਼ੀ ਕਹਿ ਕੇ ਵੇਚ ਦਈਏ ਤੇ ਗੱਲ ਗਲਤ ਹੈ।
ਨਾ ਨਾ, ਬਿਲਕੁਲ ਜੀ। ਹਾਂਜੀ,
ਤੇ ਪੂਰੇ ਇੱਕ ਲੱਖ ਰੁਪਈਏ ਦੀ ਦੇ ਦਾਂਗੇ।
ਕਰਦੇ ਜੀ ਮੌਕੇ ਮਾਨ ਛੋੜ।
ਚਲੋ ਪੰਜ ਸੌ ਰੁਪਈਆ ਛੋੜੇ, ਬਾਕੀ ਮਿਲੋ ਮੌਕੇ ਤੇ ਕਰ ਦਾਂਗੇ ਮਾਣ ਭਾਜੀ।
ਬਿਲਕੁਲ ਜੀ। ਤੇ ਬੂਰੀ ਜੀ?
ਇਹ ਬੂਰੀ ਭਾਜੀ ਅਜੇ ਤੀਜਾ ਸੂਆ ਸੂਈ ਹੈ ਇਹ,
ਹਾਂਜੀ,
ਤੇ ਇਹਦੇ ਕੋਲ ਦੁੱਧ ਇਸ ਟਾਈਮ ਤੇ ਜਿਹੜਾ ਵਾ ਪੂਰਾ ਸੋਲਾਂ ਕਿਲੋ ਦੁੱਧ।
ਸੋਲਾਂ ਕਿਲੋ ਦੁੱਧ ਆ।
ਹੂੰ ਮਤਲਬ ਜਿੱਦਾਂ ਮਰਜ਼ੀ ਤੇ ਕੱਟਾ ਇਹਦਾ ਮਗਰੋਂ ਸ਼ੇਰ ਵਰਗਾ ਕੱਟਾ।
ਠੀਕ ਆ। ਉਹ ਘਟਾ ਨਾ ਜੀ
ਹਾਂਜੀ, ਦੋ ਮਹੀਨੇ ਹੋਰ ਸਾਂਭ ਕੇ ਭਾਜੀ ਦਸ ਹਜ਼ਾਰ ਦਾ ਕੱਟਾ ਹੀ ਹੈ।
ਹੈਗਾ ਜੀ।
ਹਾਂਜੀ, ਤੇ ਕੱਟੇ ਨੂੰ ਮੈਂ ਪੂਰਾ ਪੰਜ ਪੰਜ ਕਿਲੋ ਦੁੱਧ ਪਿਆ ਪਿਆ ਪਾਲਦਾ ਰਿਹਾ।
ਇਹ ਇਹ ਵੀ ਖੋਲੋ।
ਖੋਲੀ ਕਮਰਾ ਜਾ ਥੋੜੀ।
ਲਓ ਜੀ, ਸੋਲਾਂ ਕਿਲੋ ਦੁੱਧ ਖੋਲੋ ਤੇ ਪੂਰੀ ਵੱਡੀ ਆ ਦੇਖੋ।
ਚੋ ਆਜੂ ਵਧੀਆ।
ਜਵਾਬ ਭਾਜੀ ਇੱਕ ਨੰਬਰ ਦਾ ਕੋਈ ਆਵੇ ਚੋਵੇ ਜਿੱਦਾਂ ਮਰਜ਼ੀ।
ਠੀਕ ਹੈ ਜੀ।
ਹਾਂਜੀ, ਤੇ ਇਹ ਵੇਖ ਲਓ ਵੀ ਕਿੱਡੀ ਭਾਰੀ ਤੇ ਕਿੱਡੀ ਜਵਾਨ ਝੋਟੀ ਆ।
ਨਹੀਂ ਨਹੀਂ, ਵੱਡੀ ਵੱਡੀ ਝੋਟੀ ਹੈ ਜੀ।
ਜੇ ਭਾਜੀ ਪਾਵਾਂਗੇ ਕੋਈ ਤੇ ਬਾਕੀ।
ਆ ਫੇ ਫੇਰ ਹੀ ਆ ਭਾਈ ਜੀ, ਫੇਰ ਹੀ ਆ।
ਹਾਂਜੀ ਹਾਂਜੀ, ਕਿਉਂਕਿ ਪਾਉਣ ਦਾ ਚੋਣ ਹੀ ਆ। ਬਾਕੀ ਵੀਡੀਓ ਦੇ ਐਂਡ ਤੇ ਮੈਂ ਥੋੜਾ ਜਿਹਾ ਇੱਕ ਹੋਰ ਵੀ ਗੱਲ ਕਵਾਂਗੇ, ਕੋਈ ਨਹੀਂ, ਇੱਕ ਵੀ ਜਿਹੜੇ ਕਈ ਵਿਚਾਰਿਆਂ ਕਹਿੰਦੇ ਵੀ ਸਾਡੇ ਦੁੱਧ ਨਹੀਂ ਦਿੰਦੇ ਜਾਂ ਕੀ ਨਹੀਂ ਦਿੰਦੇ, ਅਸੀਂ ਤੁਹਾਨੂੰ ਦੱਸਾਂਗੇ ਕੀ ਕੀ ਪਾਉਣਾ, ਕਿੱਦਾਂ ਕਿੱਦਾਂ ਪਾਉਣਾ।
ਹਾਂਜੀ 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 ਹਾਂਜੀ, ਬਸ ਠੀਕ ਆ, ਆ ਜਾਓ। ਆ ਬੱਚਾ ਆ ਗਿਆ ਨਾ, ਬੱਚਾ ਪੂਰਾ ਪਲਿਆ ਪਿਆ।
ਇਹ ਬੱਚਾ ਜੀ ਬੂਰਾ ਹੀ ਕੱਟਾ ਮਗਰ ਇਹਦੇ।
ਹਾਂ ਹਾਂਜੀ, ਆ ਜਾਓ।
ਹਾਂਜੀ ਭਾਜੀ, ਮੁੱਲ ਕਰਨ ਨੂੰ ਲੋਕੀ ਦੀ ਝੋਟੀ ਦਾ ਦੋ ਕਰੀ ਜਾਣ, ਸੱਤਰ ਕਰੀ ਜਾਣ, ਨਹੀਂ, ਇੱਕ ਚਾਲੀ ਦੇ ਵਿੱਚ ਇੱਕ ਚਾਲੀ ਛੱਡਾਂਗੇ।
ਇੱਕ ਚਾਲੀ ਦੇਣੀ ਆ, ਕਰ ਦੋਗੇ?
ਮੌਕੇ ਤੇ ਮਾਨਤਾਨ ਕਰਦਾ ਕਰ ਮੌਕੇ ਤੇ ਮਾਨਤਾਨ ਕਰਦਾ।
ਚਲੋ ਠੀਕ ਹੈ, ਬਸ ਆਹੀ ਪਸ਼ੂ ਜੀ।
ਇਹ ਪਸ਼ੂ ਅੱਜ ਸੇਲ ਆ ਤੇ ਬਾਕੀ ਤੋਕੜ ਗੱਬਣ ਇੱਕ ਮੇਰੇ ਕੋਲ ਹੈਗੀ ਆ, ਪਰ ਉਹਦਾ ਅਜੇ ਨਾ ਮਤਲਬ ਕਿ ਕੱਲ ਦੀ ਸਗੋਂ ਉਹਨੇ ਨਾ ਇੱਕ ਦੋ ਟਾਈਮ ਮਤਲਬ ਕਿ ਟੀਕਾ ਲਵਾਇਆ, ਤੇ ਅਸੀਂ ਇਦਾਂ ਮਤਲਬ ਕਿ ਅਜੇ ਕਿਸੇ ਨੂੰ ਹਾਂ ਨਾ ਨਹੀਂ ਭਰਦੇ, ਕਿਉਂਕਿ ਕੋਈ ਅਗਲਾ ਆਪਣੇ ਘਰ ਜਾ ਕੇ ਗਾਲ ਕੱਢੇ ਤੇ ਭਾਜੀ ਗਲਤ ਗੱਲ ਹੈ।
ਆ ਜਾਓ ਜੀ, ਬਸ ਠੀਕ ਹੈ। ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਜੀ, ਗਲਤ ਗੱਲ ਸਹੀ,
ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਤੇ ਬਾਕੀ ਕਿਸੇ ਨਾਲ ਗਦਾਰੀ ਨਹੀਂ ਇੱਕ ਪੈਸੇ ਦੀ ਵੀ ਕਰਨੀ ਭਾਜੀ।
ਬਿਲਕੁਲ ਜੀ।
ਹਾਂਜੀ, ਇਹ ਸਾਡੇ ਚਾਚੀ ਹੋਣੀ ਆ, ਮਗਰ ਸਾਡੇ ਮੇਰੇ ਚਾਚੇ ਖਲੋਤੇ ਆ, ਮੇਰਾ ਬਾਪੂ ਖਲੋਤਾ, ਇਹ ਪਿੰਡ ਦੇ ਸਾਰੇ ਭਰਾ ਆ ਮੇਰਾ, ਸਾਰੇ ਇੱਥੇ ਮਤਲਬ ਕਿ ਸਾਡਾ ਪਰਿਵਾਰ ਹੀ ਲਾਣਾ ਹੀ ਖਲੋਤਾ ਹੈ ਮਤਲਬ।
ਅੱਛਾ ਜੀ, ਠੀਕ ਆ। ਪਰਿਵਾਰ ਪਰਿਵਾਰ ਹੀ ਬਾਹਰ, ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਤੇ ਇਹ ਮੁੰਡਾ ਹੈ ਮੇਰਾ, ਤੁਹਾਨੂੰ ਪਤਾ ਹੀ ਆ, ਪ੍ਰਭਦੀਪ, ਅਸੀਂ ਦੋਵੇਂ ਹੀ ਕੰਮ ਕਰਨ ਲੱਗੇ ਆ।
ਅੱਛਾ, ਹਾਂਜੀ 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 ਹਾਂਜੀ।
ਤੇ ਹੁਣ ਚਵਾਈ ਚਵੀ ਸਾਰੀ ਇਹੀ ਮੱਝਾਂ ਦੀ ਕਰਦਾ ਵਾ, ਜੋ ਵੀ ਸਾਰਾ ਕੁਝ ਸੰਭਾਲਦਾ ਇਹ।
ਨਹੀਂ ਨਹੀਂ, ਬਹੁਤ ਬਹੁਤ ਵਧੀਆ ਗੱਲ ਆ ਬਾਈ ਜੀ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਮੈਂ ਵੀਰਾਂ ਨੂੰ ਸਾਰਿਆਂ ਨੂੰ ਲਾਸਟ ਤੇ ਵੀਰ ਜੀ ਇਹੀ ਕਹੂੰਗਾ ਕਿ ਵੰਡ ਇੱਕ ਆਪ ਬਣਾਓ।
ਹਾਂਜੀ
ਹੁਣ ਤੁਸੀਂ ਬਣਿਆ ਬਣਾਇਆ ਲੈਣ ਦਾ, ਅਗਲੇ ਨੇ ਕੀ ਪਤਾ ਬੋਰੀਆਂ ਪੀਹ ਕੇ ਪਾਤਾ, ਕੀ ਪਾਤਾ ਕੀ ਨਹੀਂ ਪਾਤਾ, ਤੇ ਤੁਸੀਂ ਆਪ ਵੰਡ ਬਣਾਓ।
ਹਾਂਜੀ ਹਾਂਜੀ
ਜਿਹੜੇ ਵੀਰ ਨੂੰ ਵੰਡ ਬਣਾਉਣ ਦੀ ਸਮੱਸਿਆ, ਨੰਬਰ ਮੇਰਾ ਸਕਰੀਨ ਤੇ ਹੋਣਾ ਹੀ ਆ, ਤੁਸੀਂ ਗੱਲ ਕਰ ਲਿਓ, ਮੈਂ ਤੁਹਾਨੂੰ ਦੱਸੂਗਾ ਇਹਦਾ ਡਾਇਟ ਪਲਾਨ ਵੀ ਕਿਹੜੇ ਕਿਹੜੇ ਤਰੀਕੇ ਨਾਲ ਪਸ਼ੂ ਦੁੱਧ ਵਧਾਉਂਦਾ।
ਹਾਂਜੀ, ਠੀਕ ਆ।
ਐਵੇਂ ਹੀ ਮੰਨ ਲਾ ਕੇ ਮੈਡੀਕਲ ਸਟੋਰ ਤੋਂ ਲੈ ਕੇ ਟੀਕੇ ਲਾ ਕੇ ਬੂਸਟਿੰਗ ਵਾਲਾ ਕੰਮ ਨਾ ਕਰੋ।
ਹਾਂਜੀ ਹਾਂਜੀ
ਤੁਸੀਂ ਨੈਚੁਰਲੀ ਇਹਦੀ ਜਿੰਨੀ ਕੈਪੈਸਿਟੀ ਹੋਗੀ ਨਾ ਮੱਝ ਦੀ, ਆਪਣੇ ਆਪ ਦੱਸੂਗੀ ਕਿ ਮੈਂ ਇਹਦੇ ਜੋਗੀ ਹੈਗੀ ਆ।
ਹਾਂਜੀ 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 ਬਿਲਕੁਲ ਜੀ ਬਿਲਕੁਲ।
ਠੀਕ ਹੈ ਭਾਜੀ, ਤੇ ਇਹ ਕਰਕੇ ਆਪਣਾ ਇਮਾਨਦਾਰੀ ਨਾਲ ਕੰਮ ਕਰੋ ਤੇ ਇਮਾਨਦਾਰੀ ਬੇਜ਼ਬਾਨੇ ਆ ਵਿਚਾਰੇ, ਇਹਨਾਂ ਨਾਲ ਧੱਕਾ ਨਹੀਂ ਕਰਨ ਦੀ ਜ਼ਰੂਰਤ, ਕਿਉਂਕਿ ਵੇਖੋ ਵੀਰ ਜੀ, ਕੋਈ ਇਹਨਾਂ ਨੂੰ ਡੰਗਰ ਕਹੇ, ਕੋਈ ਮੱਝ ਕਹੇ, ਕੋਈ ਕੁਛ ਕਹੇ, ਮੈਂ ਇਹਨਾਂ ਨੂੰ ਪਰੀਆਂ ਕਹੂੰਗਾ ਕਿਉਂਕਿ ਤਾਰਨ ਆ ਰਿਹਾ।
ਹਾਂਜੀ ਹਾਂਜੀ, ਬੇਜ਼ਬਾਨੀ ਨੇ, ਬਿਲਕੁਲ ਜੀ। ਹਾਂਜੀ ਹਾਂਜੀ,
ਇਹਨਾਂ ਨੂੰ ਤੁਸੀਂ ਜੋ ਕਹੋ ਇਹ ਉਹੀ ਬਣ ਜਾਣਗੇ।
ਧਾਰਨਾ ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਐਂ ਹੀ ਆ ਜੀ।
ਠੀਕ ਹੈ ਜੀ। ਬਾਕੀ
ਹਾਂਜੀ ਹਾਂਜੀ,
ਬਾਕੀ ਸਾਰਿਆਂ ਨੂੰ ਲਾਸਟ ਤੇ ਇਹੋ ਹੀ ਆ, ਜੇ ਕੋਈ ਜ਼ਿਆਦਾ ਬੋਲ ਗਏ ਹੋਈਏ ਤੇ ਬਾਈ ਮਤਲਬ ਕਿ ਹਾਂਜੀ, ਜਿੱਦਾਂ ਹੁਣ ਸਰਵਣ ਭਾਈ ਉਹਨਾਂ ਦੀਆਂ ਵੀ ਆਪਾਂ ਵੇਖੀ ਦੀਆਂ, ਸਾਰੇ ਮਾਂ ਪਿਓ ਦਾ ਸਤਿਕਾਰ ਕਰੋ ਹਨਾ, ਸਾਰੇ ਆਪੋ ਆਪਣਾ ਜਿੱਦਾਂ ਵੀ ਉਹਨਾਂ ਭਾਈ ਉਹਨਾਂ ਦੀ ਵੀ ਦਿਲੋਂ ਮਤਲਬ ਕਿ ਆਪਾਂ ਰਿਸਪੈਕਟ ਕਰਦੇ ਕਈਆਂ ਤੇ ਮਤਲਬ ਕਿ ਸੋਚ ਨੂੰ ਸਲਾਮ ਹੁੰਦੀ ਆ।
ਨਾ ਨਾ ਨਾ, ਬਹੁਤ ਸੋਹਣੀ ਗੱਲ ਹੈ ਕਿਤੇ ਫੌਜੀ ਸਾਹਿਬ, ਨੌਲੇਜ ਵਾਲੀ ਗੱਲ ਹੈ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਜੀ ਭਾਜੀ, ਬਿਲਕੁਲ
ਬਾਕੀ ਹਾਂਜੀ, ਜਿਹਦੇ ਕੋਲ ਜੋ ਟਾਈਮ ਹੁੰਦਾ ਅਗਲਾ ਆਪੋ ਆਪਣਾ ਕਰਦਾ ਹੀ ਆ, ਤੇ ਆਪੋ ਆਪਣਾ ਕਰਨਾ ਵੀ ਚਾਹੀਦਾ।
ਬਿਲਕੁਲ ਜੀ ਬਿਲਕੁਲ। ਚਲੋ
ਬਾਕੀ ਠੰਡ ਆ ਰਹਿ ਗਈ ਇੱਕ ਦੋ ਮਹੀਨੇ ਬਾਕੀ। ਹਾਂਜੀ ਹਾਂਜੀ, ਹੁਣ ਤੁਸੀਂ ਸੁਣਾਓ।
ਹਾਂ ਚਲੋ, ਨੰਬਰ ਜੀ?
ਨੰਬਰ ਮੇਰਾ ਬਾਈ ਜੀ ਸਕਰੀਨ ਤੇ ਤੁਸੀਂ ਇੱਕ ਵਾਰੀ ਚਲਾ ਵੀ ਦਿਓ, ਤੇ ਇੱਕ ਵਾਰੀ ਬਾਹਠ ਅੱਠ ਸੌ ਛੱਤੀ ਬਾਈ ਜ਼ੀਰੋ ਉਨਾਹਠ, ਉਨਾਹਠ ਦੇ ਵਿੱਚ ਲੋਕੀ ਭੁਲੇਖਾ ਆ ਜਾਂਦੇ ਆ, ਫਾਈਵ ਨਾਈਨ ਹੈ ਲਾਸਟ ਤੇ।
ਹਾਂਜੀ ਹਾਂਜੀ, ਠੀਕ ਆ, ਫਾਈਵ ਨਾਈਨ, ਠੀਕ ਆ।
ਹਾਂਜੀ ਹਾਂਜੀ, ਉਣੱਤਰ ਨਾਲ ਉਨਾਹਠ ਇਹ ਜਿਹੇ ਸ਼ਬਦ ਆ। ਹਾਂਜੀ ਹਾਂਜੀ।
ਹਾਂਜੀ, ਔਖਾ ਭੁਲੇਖਾ ਪੈਂਦਾ।
ਤੇ ਪਿੰਡ ਮੇਰਾ ਗੋਸਲ ਅਫਗਾਨਾ ਜੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਆ।
ਹਾਂਜੀ। ਠੀਕ ਆ।
ਹਾਂਜੀ, ਬਾਬਾ ਰੋਡਾ ਮਸ਼ਹੂਰ ਹੈ, ਜਿਸ ਮਾਣੇ ਦਾ ਪਿੰਡ ਆ, ਇਹਦੇ ਨਾਲ ਹੀ ਮੇਰਾ ਦੋ ਕਿਲੋਮੀਟਰ ਦੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਗੋਸਲ ਪਿੰਡ ਤਿੰਨ ਆ ਭਾਜੀ, ਗੋਸਲ ਦੋ ਜ਼ਿਮੀਂਦਾਰ ਆ, ਇੱਕ ਗੋਸਲ ਅਫਗਾਨਾ।
ਚਲੋ ਠੀਕ ਹੈ ਫਿਰ। ਹਾਂਜੀ।
ਸਾਡਾ ਇਹ ਪਿੰਡ ਆ ਜਿਹੜਾ ਲਾਹੌਰੀਆਂ ਦਾ ਕਰਕੇ ਵੱਜਦਾ।
ਲੋਰੇ ਕਰਕੇ ਬਾਅਦ।
ਹਾਂਜੀ, ਲਾਹੌਰੀਆਂ ਦਾ ਕਹਦੇ ਵੀ ਗੋਸਲਾਂ ਜਾਣਾ, ਲਾਹੌਰੀਆਂ ਦੇ ਡੇਰੇ ਜਾਣਾ।
ਠੀਕ ਹੈ ਜੀ।
ਹਾਂ, ਜਾਂ ਛੋਟਾ ਭਰਾ ਕਬੱਡੀ ਖੇਡਦਾ ਮੱਲੀ, ਉਹਦਾ ਨਾਂ, ਜਾਂ ਡੈਡੀ ਦਾ ਨਾਮ ਮੱਸਾ ਸਿੰਘ, ਸਰਦਾਰ ਮੱਸਾ ਸਿੰਘ, ਜਿਹਨੂੰ ਮਰਜ਼ੀ ਕੋਈ ਪੁੱਛ ਲੇ ਤੇ ਸਾਡੇ ਕੋਲ ਆ ਸਕਦਾ ਜੀ।
ਹਾਂ। ਠੀਕ ਹੈ। ਚਲੋ, ਬਹੁਤ ਬਹੁਤ ਧੰਨਵਾਦ ਫੌਜੀ ਸਾਹਿਬ, ਬੜਾ ਸੋਹਣਾ ਲੱਗਾ ਗੱਲਬਾਤ ਕਰਕੇ।
ਚਲੋ ਜੀ, ਧੰਨਵਾਦ ਸਾਰੀ ਸੰਗਤ ਦਾ।
ਹਾਂ।
ਇੱਕ ਵਾਰੀ ਫੇਰ ਮੈਂ ਕਹੂੰਗਾ ਲਾਸਟ ਤੇ ਬਈ ਸ਼ੇਅਰ ਕਮੈਂਟ ਤੇ ਸੋਹਣੇ ਸੋਹਣੇ ਕਮੈਂਟ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਯਾਰ ਆਪਣ ਮੇਰਾ ਨਹੀਂ ਹੈ, ਕਿਸੇ ਹੋਰ ਵੀਰ ਨੇ ਲੈਣੀ ਆ, ਉਹਦਾ ਭਲਾ ਜੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਜਿਹੜਾ ਸਾਡੇ ਕੋਲ, ਮੈਂ ਨਹੀਂ ਕਹਿੰਦਾ ਮੇਰੇ ਕੋਲ ਆਓ, ਜਿਹੜਾ ਕੋਈ ਆਊਗਾ ਉਹਨੂੰ ਇਮਾਨਦਾਰੀ ਵਾਲਾ ਧੰਦਾ ਦੱਸਾਂਗੇ ਭਾਜੀ।
ਬਿਲਕੁਲ ਜੀ। ਹਾਂਜੀ। ਮਾ ਮਾਨਦੇ ਬਿਲ- ਬਿਲਕੁਲ ਜੀ।
ਕਿਸੇ ਨਾਲ ਇਹ ਨਹੀਂ ਆ ਕਿ ਕਿਸੇ ਗਰੀਬ ਨੂੰ ਠੱਗੀ ਵੱਜਣੀ, ਜਾਂ ਕੋਈ ਬਹੁਤਾ ਵੀ ਕੋਈ ਗਰੀਬ ਕਹਿੰਦਾ ਕਿ ਯਾਰ ਮੇਰੇ ਕੋਲ ਲੈਣ ਜੋਗਾ ਕੱਖ ਨਹੀਂ, ਮੈਂ ਬਹੁਤਾ ਗਰੀਬ ਆ, ਉਹ ਵੀ ਸਾਡੇ ਕੋਲ ਕੋਈ ਨਾ ਕੋਈ ਸੋਲੂਸ਼ਨ ਦੱਸਾਂਗੇ, ਕੋਈ ਨਾ ਕੋਈ ਹੱਲ ਕਰਾਂਗੇ।
ਚਲੋ ਠੀਕ ਹੈ ਫੌਜੀ ਸਾਹਿਬ।
ਬਾਕੀ ਵੀਰ ਜੀ ਸਾਰਿਆਂ ਨੂੰ ਲਾਸਟ ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।